ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਪੈਨਿਕ ਨਾ ਕਰਨ ਤੇ ਗਾਈਡਲਾਈਨ ਦੀ ਪਾਲਣਾ ਕਰਨ। ਤੇ ਸ਼ਹਿਰ ਦੇ ਰਿਸ਼ੀ ਨਗਰ ਦੇ ਵਿੱਚ ਬਣੇ ਬਲਾਕਾਂ ਦੇ ਵਿੱਚ ਸਥਿਤ ਫਲੈਟਾਂ ਦੀਆਂ ਰਜਿਸਟਰੀਆਂ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਜੇਕਰ ਕੋਈ ਵੀ ਨਿਵਾਸੀ ਇਹਨਾਂ ਘਰਾਂ ਦੇ ਵਿੱਚ ਪਿਛਲੇ ਪੰਦਰਾਂ ਸਾਲ ਤੋਂ ਵੱਧ ਸਮੇਂ ਤੋਂ ਰਹਿ ਰਿਹਾ ਹੈ, ਤਾਂ ਉਸ ਬਾਰੇ ਢੁਕਵਾਂ ਸਬੂਤ ਪੇਸ਼ ਕਰੇ, ਤਾਂ ਉਹ ਨਿਰਧਾਰਿਤ ਰਕਮ ਅਦਾ ਕਰਕੇ ਆਪਣੀ ਰਜਿਸਟਰੀ ਕਰਵਾ ਸਕਦਾ ਹੈ। ਉਹਨਾਂ ਕਿਹਾ ਕਿ ਪਿਛਲੀ ਸਰਕਾਰਾਂ ਨੇ ਇਸ ਗੰਭੀਰ ਮਸਲੇ ਵੱਲ ਧਿਆਨ ਨਹੀਂ ਦਿੱਤਾ, ਪਰ ਹੁਣ ਲੋਕਾਂ ਦੀਆਂ ਸ਼ਿਕਾਇਤਾਂ ਸੁਣ ਕੇ ਇਸ ਦਾ ਹੱਲ ਲੱਭਿਆ ਗਿਆ ਹੈ। ਸੰਜੀਵ ਅਰੋੜਾ ਨੇ ਭਾਰਤ ਪਾਕ ਤਣਾਅ ਦੇ ਮਾਹੌਲ ਨੂੰ ਵੀ ਲੈ ਕੇ ਅਪੀਲ ਕੀਤੀ ਹੈ।
ਸਾਰੇ ਲੁਧਿਆਣਵੀਆਂ ਨੂੰ, ਸਾਰਿਆਂ ਨੂੰ ਕਿ ਕੋਈ ਵੀ ਖਬਰ ਆਂਦੀ ਹੈ, ਉਹਨੂੰ ਪਹਿਲਾਂ ਚੈੱਕ ਕਰ ਲੈਣ ਸੋਸ਼ਲ ਮੀਡੀਆ ਤੇ, ਤਾਂ ਅੱਗੇ ਭੇਜਣ। ਮੈਂ ਜਿੱਥੇ ਵੀ ਜਾਂਦਾ, ਕਿਸੇ ਵੀ ਮੀਟਿੰਗ 'ਚ, ਕਿਸੇ ਵੀ ਪ੍ਰੈਸ 'ਚ, ਪਹਿਲਾਂ ਇਹ ਕਹਿੰਦਾ, ਇਹ ਅੱਗੇ ਸਪਰੈਡ ਨਾ ਕਰੋ, ਅਫਵਾਹਾਂ ਬਹੁਤ ਫੈਲ ਰਹੀਆਂ, ਅਫਵਾਹਾਂ ਇਸ ਵੇਲੇ ਆਪਾਂ ਨੂੰ ਨੁਕਸਾਨ ਕਰਨ। ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਇਹ ਬੁਲਾਈ ਗਈ ਹੈ ਐਕਸ ਵਾਈ ਜ਼ੈਡ ਬਲਾਕ ਹੈਗੇ, ਜੇ ਤੁਹਾਨੂੰ ਪਤਾ ਹੋਵੇ, ਰਿਸ਼ੀ ਨਗਰ ਦੇ ਨਾਲ ਐਕਸ ਵਾਈ ਜ਼ੈਡ ਬਲਾਕ ਹੈ। ਇਹ ਉੱਨੀ ਸੌ ਅੱਸੀ ਵਿੱਚ ਅਲਾਟਮੈਂਟ ਹੋਈ ਸੀ ਲੋਕਾਂ ਦੀ, ਅੱਜ ਤੱਕ ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ। ਹੁਣ ਮੈਂ ਤੁਹਾਨੂੰ ਉਹ ਜਿਹੜੇ ਉੱਥੇ ਦੇ ਹੈਗੇ ਦੋ ਹਜ਼ਾਰ ਸੋਲਾਂ ਦੇ ਆਸ-ਪਾਸ ਫਲੈਟ ਹੈਗੇ, ਔਰ ਉਹਨਾਂ ਲਈ ਅਸੀਂ ਇੱਕ ਹੈਲਪ ਡੈਸਕ ਬਣਾਉਣ ਲੱਗੇ ਆ ਸੋਮਵਾਰ ਤੋਂ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਵਿੱਚ। ਉਸ ਹੈਲਪ ਡੈਸਕ ਵਿੱਚ ਜਿੰਨੇ ਵੀ ਉੱਥੇ ਰਹਿਣ ਵਾਲੇ ਹੈਗੇ ਦੋ ਹਜ਼ਾਰ ਸੋਲਾਂ ਫਲੈਟਾਂ 'ਚ, ਉਹ ਜਾਣ। ਕੁਛ ਕੁਛ ਨੂੰ ਅਲਾਟਮੈਂਟ ਹੋਈ ਹੋਈ ਹੈ, ਕੁਛ ਵੈਸੇ ਹੀ ਬੈਠੇ ਆ ਉੱਥੇ ਬਗੈਰ ਅਲਾਟਮੈਂਟ ਤੋਂ। ਜਿਨ੍ਹਾਂ ਨੂੰ ਤਾਂ ਅਲਾਟਮੈਂਟ ਹੋਈ ਹੋਈ ਹੈ, ਉਹ ਉਹਨਾਂ ਦੇ ਕਾਗਜ਼ ਪੱਤਰ ਉੱਥੇ ਹੁੰਦੇ ਆ, ਉਹ ਜਾਣ ਆਪਣੇ ਜਿਹੜੇ ਕੋਈ ਪੈਸੇ ਜਮ੍ਹਾਂ ਹੋਣ ਵਾਲੇ ਆ, ਜਿਹੜੇ ਓ ਟੀ ਐਸ ਸਰਕਾਰ ਨੇ ਪਿੱਛੇ ਕਿਹਾ, ਉਹ ਆਲਮੋਸਟ ਕਿਸੇ ਦੇ ਚਾਲੀ ਪਰਸੈਂਟ, ਕਿਸੇ ਦੇ ਪੰਜਾਹ ਪਰਸੈਂਟ, ਕਿਸੇ ਦੇ ਵੱਧ ਮਾਫ ਹੋ ਚੁੱਕੇ ਆ, ਉਹ ਜਮ੍ਹਾਂ ਕਰਾਉਣ ਤੇ ਆਪਣੀ ਰਜਿਸਟਰੀ ਦੀ ਫਾਰਮੈਲਿਟੀ ਪੂਰੀ ਕਰਕੇ ਕਰਾ ਦੇਣ। ਜਿਹੜੇ ਉੱਦਾਂ ਬੈਠੇ ਆ ਔਰ ਜਿਨ੍ਹਾਂ ਦੀ ਅਲਾਟਮੈਂਟ ਨਹੀਂ ਹੋਈ ਹੋਈ, ਉਹਨਾਂ ਲਈ ਵੀ ਇੱਕ ਚੰਗੀ ਖਬਰ ਹੈ। ਉਹ ਖਬਰ ਇਹ ਹੈ ਕਿ ਉਹ ਜਿਹੜੇ ਬਾਰਾਂ ਸਾਲ ਤੋਂ ਉੱਪਰ ਬੈਠੇ ਆ ਉੱਥੇ, ਉਹ ਆਪਣਾ, ਇਹ ਮੈਂ ਤੁਹਾਨੂੰ ਦਸ ਕਾਗਜ਼ ਲਿਖ ਰਿਹਾ, ਉਹਦੇ ਵਿੱਚੋਂ ਕੋਈ ਵੀ ਕਾਗਜ਼ ਲੈ ਜਾਣ ਜਿਹੜਾ ਪ੍ਰੂਵ ਕਰੇ ਕਿ ਉਹ ਬਾਰਾਂ ਸਾਲ ਤੋਂ ਉੱਪਰ ਉੱਥੇ ਬੈਠੇ ਆ, ਉੱਥੇ ਰਹਿ ਰਹੇ ਆ। ਉਹਦੇ 'ਚ voter identity card, Aadhaar card, driving licence, bank ਦੀ ਪਾਸਬੁੱਕ, ਵਹੀਕਲ ਰਜਿਸਟ੍ਰੇਸ਼ਨ ਸਰਟੀਫਿਕੇਟ, ਕੋਈ ਸੇਲ ਟੈਕਸ ਦੀ ਜੇ ਕਿਸੇ ਕੋਲ ਰਜਿਸਟ੍ਰੇਸ਼ਨ ਹੈਗੀ, ਵੈਟ ਦੀ, G S T, sale tax, G S T ਦੀ ਤਾਂ ਮੈਨੂੰ ਲੱਗਦਾ ਬਾਰਾਂ ਸਾਲ ਪੁਰਾਣੀ ਹੋਣੀ ਨਹੀਂ, ਬਾਕੀ ਜਿਹੜੀਆਂ ਹੋਰ ਕੋਈ ਵੀ ਹੋਵੇ, ਇਲੈਕਟ੍ਰਿਸਿਟੀ ਮੀਟਰ ਦਾ connection, water supply connection, ration card, ਹੋਰ ਕੋਈ ਵੀ ਡਾਕੂਮੈਂਟ ਜਿਹੜਾ ਕੋਈ ਗਵਰਨਮੈਂਟ ਦਾ ਹੋਵੇ, ਜਿਹੜਾ ਵੈਲਿਡ ਹੋਵੇ, ਉਹ ਲੈ ਜਾਣ, ਜਿਹੜਾ ਦਿਖਾਵੇ ਕਿ ਬਾਰਾਂ ਸਾਲ ਪਹਿਲਾਂ ਇਹ ਰਹਿ ਰਿਹਾ।
ਸਰ, ਕੋਈ ਇੱਕ ਇਹਨਾਂ ਚ ਕੋਈ ਇੱਕ ਕੇ ਸਾਰੇ?
ਇੱਕ, ਸਿਰਫ ਇੱਕ, ਸਿਰਫ ਇੱਕ ਕੋਈ ਵੀ ਇਹਨਾਂ ਵਿੱਚੋਂ ਲੈ ਜਾਵੇ। ਔਰ ਜਿਹਦੇ ਵਿੱਚ ਫੋਟੋ ਆਈਡੀ ਨਹੀਂ ਹੋਊਗੀ, ਉਹਦੀ ਵੈਰੀਫਿਕੇਸ਼ਨ ਸਾਡੇ ਕਾਉਂਸਲਰ ਸਾਹਿਬ ਬੈਠੇ ਆ, ਮਨੀਸ਼ ਸ਼ਾਹ ਜੀ ਬੈਠੇ ਆ, ਨਵਦੀਪ ਬੈਠਾ। ਇਹ ਇਹ ਜ਼ੈਡ ਬਲਾਕ ਨਵਦੀਪ ਚਾਹੁੰਦਾ, ਐਕਸ ਵਾਈ ਇਹਨਾਂ ਦੇ ਆਂਡਾ, ਇਹ ਕਹਿ ਦੇਣਗੇ ਕਿ ਇਹ ਬੰਦਾ ਹੈਗਾ ਉੱਥੇ, ਵੈਰੀਫਾਈ ਕਰਕੇ ਉਹਨਾਂ ਦੀ ਰਜਿਸਟਰੀ ਹੋ ਜਾਊਗੀ। ਜੋ ਉਸ ਹਿਸਾਬ ਨਾਲ ਪੈਸੇ ਜਿਨ੍ਹਾਂ ਨੂੰ ਅਲਾਟ ਹੋਇਆ, ਉਨੇ ਕੀ ਪੈਸੇ ਬਣਨਗੇ। ਜੋ ਪੈਸੇ ਹੈਗੇ ਉਹ ਜਮ੍ਹਾਂ ਕਰਾਉਣ ਤੇ ਉਹ ਵੀ ਮਾਲਕ ਬਣ ਜਾਣਗੇ ਆਪਣੀ ਜਗ੍ਹਾ ਤੇ। ਸੋ ਇਹ ਹੈਗਾ। ਇਹਦੇ ਵਿੱਚ ਜੇ ਤੁਹਾਡੇ ਕਿਸੇ ਦੇ ਸਵਾਲ ਹੈ, ਮਤਲਬ ਇੰਨੀ ਦੇਰ ਪੁਰਾਣਾ ਇਹਨਾਂ ਦਾ ਮੁੱਦਾ ਸੀ, ਉਹ ਅਸੀਂ ਕਰ ਰਹੇ ਹੈਗੇ ਆ। ਜਿਹੜੇ ਤਾਂ ਅਲਾਟ ਹੋਏ ਹੋਏ ਉਹਨਾਂ ਦੀ ਰਜਿਸਟਰੀ ਇੱਕਦਮ ਹੋ ਜਾਣਗੀਆਂ, ਜਿਹੜੇ ਦੂਜੇ ਹੈਗੇ ਉਹਨਾਂ ਦੀ ਵੈਰੀਫਿਕੇਸ਼ਨ ਤੋਂ ਬਾਅਦ ਰਜਿਸਟਰੀ ਦਾ ਪ੍ਰੋਸੈਸ ਹੋ ਜਾਏਗਾ। ਇਹ ਫੈਸਲਾ ਸਰਕਾਰ ਲੈ ਚੁੱਕੀ, ਲੁਧਿਆਣਾ ਇੰਪਰੂਵਮੈਂਟ ਟਰਸਟ ਲੈ ਚੁੱਕਾ।
ਸਰ, ਕਿੰਨੇ ਕਿੰਨੀ ਫੈਮਿਲੀਜ਼ ਉੱਥੇ ਰਹਿ ਰਹੀਆਂ?
ਇਹ ਦੋ ਹਜ਼ਾਰ ਸੋਲਾਂ ਫਲੈਟ ਹੈ, ਸਾਰੇ ਹੀ ਲੱਗੇ ਹੋਏ।
ਸਾਰੇ ਲੱਗੇ?
ਹਾਂਜੀ।
ਤੇ ਉਹਦੇ ਵਿੱਚੋਂ ਕਿੰਨੇ ਜਿਹੜੇ ਅਲੋਟਡ ਨੇ ਆਲਰੇਡੀ ਤੇ ਕਿੰਨੇ ਬਗੈਰ?
ਜਿਹੜੇ ਅਲੋਟਡ ਹੈਗੇ ਆ ਉਹ ਹਾਂਜੀ, ਪੱਚੀ ਪਰਸੈਂਟ ਅਲਾਟ ਹੈ, ਪਚੱਤਰ ਪਰਸੈਂਟ ਉੱਦਾਂ ਰਹਿ ਰਹੇ।
ਪੱਚੀ ਪਰਸੈਂਟ ਅਲਾਟ ਨੇ ਸਰ। ਪੱਚੀ ਪਰਸੈਂਟ ਅਲਾਟ।
ਬਾਰਾਂ ਸਾਲ ਹੋ ਗਏ ਹੋਣੇ ਚਾਹੀਦੇ ਆ ਉੱਥੇ ਰਹਿੰਦੇ। ਜਿਹੜੇ ਕੋਈ ਬਾਹਰੋਂ ਆਏ ਸੀ, ਉਸ ਵੇਲੇ ਉੱਥੇ ਖਾਲੀ ਸੀ ਫਲੈਟ, ਉਹ ਰਹਿਣ ਲੱਗ ਪਏ, ਤੇ ਉਹ ਬਾਰਾਂ ਸਾਲ ਦਾ ਇੱਕ ਪ੍ਰੂਫ ਚਾਹੀਦਾ ਹੈ। ਸਾਰੇ ਕਾਗਜ਼ਾਂ ਚੋਂ ਕੋਈ ਵੀ ਇੱਕ ਪ੍ਰੂਫ ਦੇ ਦੇਣ ਕਿ ਅਸੀਂ ਬਾਰਾਂ ਸਾਲ ਦੇ ਰਹਿ ਰਹੇ ਹਾਂ। ਜੇ ਉਹ ਫੋਟੋ ਆਈਡੀ ਨਾ ਹੋਇਆ, ਉਹਦਾ ਕੋਈ ਨਾ ਕੋਈ ਵੈਰੀਫਿਕੇਸ਼ਨ ਕਰਾਣੀ ਪਏਗੀ ਕਿ ਉਹ ਠੀਕ ਹੈ ਪ੍ਰੂਫ ਔਰ ਇਹ ਵਾਕਈ ਉਸ ਬੰਦੇ ਦਾ, ਤੇ ਉਹਦੀ ਰਜਿਸਟਰੀ ਹੋ ਜਾਏਗੀ।
ਵੈਸੇ ਕਿਸ ਬੇਸਿਸ ਤੇ ਅਲਾਟ ਹੋਏ ਸੀਗੇ? ਮਤਲਬ ਉੱਨੀ ਸੌ ਅੱਸੀ ਚ ਤਾਂ ਜਿਵੇਂ ਅਲਾਟ ਹੋਏ ਸੀਗੇ, ਕਿਸ ਸਕੀਮ ਜਾਂ ਕਿਸ ਬੇਸਿਸ ਤੇ ਅਲਾਟ ਹੋਏ?
ਹਾਂਜੀ,
ਈਡਬਲਯੂਐਸ ਵਾਸਤੇ।
ਇਹ ਜੋ ਵੀ ਸਕੀਮਾਂ ਹੁੰਦੀਆਂ ਇੰਪਰੂਵਮੈਂਟ ਟਰਸਟ ਦੀਆਂ, ਉਹਦੇ ਵਿੱਚ ਹੋਏ ਆ ਉਹਦੇ
E W S.
E W S.
E W S C, but ਮਤਲਬ ਕਿ ਜੋ ਵੀ ਇੰਪਰੂਵਮੈਂਟ ਟਰਸਟ ਦੀ ਸਕੀਮ ਹੁੰਦੀ ਹੈ, ਚਾਹੇ E W S ਆ, E W S ਚ ਹੋਏ ਸੀਗੇ।
ਗਰੀਬ ਲੋਕਾਂ ਵਾਸਤੇ ਸੀ।
ਜੇ ਤੁਹਾਡਾ ਇਹ ਸਵਾਲ ਹੈ ਵੀ ਉਹ ਉਹਨਾਂ ਲਈ ਸੀ। ਆ ਹੁਣੇ ਕਿਸੇ ਨੇ ਕੋਈ ਹੋਰ ਸਵਾਲ ਪੁੱਛਿਆ? ਇਹ ਮੇਰੇ ਧਿਆਨ 'ਚ ਮਾਮਲਾ ਜੀ ਜਦੋਂ ਹੁਣ ਮੈਂ ਕਨਵੈਸਿੰਗ ਚਾਲੂ ਕੀਤੀ ਇਹਦੀ ਇਲੈਕਸ਼ਨਾਂ ਦੀ ਕੋਈ ਦੋ ਕੁ ਮਹੀਨੇ ਪਹਿਲਾਂ, ਜਦੋਂ ਵੀ ਮੈਂ ਉਸ ਪਾਸੇ ਜਾਂਦਾ ਸੀਗਾ, ਲੋਕਾਂ ਨੇ ਮੇਰੇ ਧਿਆਨ ਲਾਇਆ। ਫਿਰ ਮੈਂ ਅਫਸਰ ਸਾਹਿਬਾਨ ਨਾਲ ਗੱਲ ਕੀਤੀ, ਚੇਅਰਮੈਨ ਸਾਹਿਬ ਨਾਲ ਗੱਲ ਕੀਤੀ, ਫਿਰ ਉੱਪਰ ਡਾਇਰੈਕਟਰ ਸਾਹਿਬ ਨਾਲ, ਮੰਤਰੀ ਜੀ ਨਾਲ ਗੱਲ ਕੀਤੀ ਔਰ ਸਾਰਿਆਂ ਨਾਲ ਫਿਰ ਅਸੀਂ ਬੈਠ ਕੇ ਇਹ ਬਣਾਇਆ ਗਿਆ ਕਿ ਇਹਨੂੰ ਇਸ ਤਰ੍ਹਾਂ ਆਪਾਂ ਪ੍ਰੋਸੈਸ ਕੋਈ ਬਣਾਈਏ ਔਰ ਕਰ ਦਈਏ।
ਸਰ, ਜਿਹੜਾ ਕੋਈ ਬਾਰਾਂ ਸਾਲ ਦਾ ਆਪਣਾ ਨਹੀਂ ਸਟੇ ਪ੍ਰੂਵ ਕਰ ਪਾਇਆ, ਉਹਨੂੰ ਫਿਰ ਖਾਲੀ ਕਰਨ ਦਾ ਵੀ ਨੋਟਿਸ ਦਿੱਤਾ ਜਾਊਗਾ?
ਉਹਦਾ ਹਲੇ ਅਸੀਂ ਫੈਸਲਾ ਨਹੀਂ ਕੀਤਾ, ਪਰ ਜੋ ਮੇਰੀ ਖਬਰ ਕਹਿੰਦੀ ਸਾਰਿਆਂ ਨੂੰ ਬਾਰਾਂ ਸਾਲ ਤੋਂ ਵੱਧ ਹੋ ਚੁੱਕੇ ਆ। ਜੇ ਵਿੱਚੋਂ ਦੋ ਚਾਰ ਪੰਜ ਕੇਸ ਹੋਣਗੇ, ਉਹਨਾਂ ਦਾ ਫਿਰ ਬਾਅਦ ਚ ਦੇਖਾਂਗੇ ਕਿ ਬਾਰਾਂ ਤੋਂ ਕਿਤੇ ਵੱਧ ਹੋ ਗਏ ਆ। ਤਾਂ ਹੀ ਅਸੀਂ ਇਹ ਜਿਹੜਾ ਪ੍ਰੂਫ ਹੈ ਉਹਨੂੰ ਥੋੜਾ ਜਿਹਾ ਸਿੰਪਲ ਕਰਤਾ ਵੀ ਕੋਈ ਵੀ ਕਾਗਜ਼ ਲਿਆਓ। ਹੁਣ ਆਪਾਂ ਵੋਟਰ ਆਈਡੀ ਕਹਿ ਦਈਏ, ਉਹ ਕਹੇ ਜੀ ਵੋਟਰ ਆਈਡੀ ਮੇਰੇ ਕੋਲ ਹੈ ਨਹੀਂ ਇੰਨੀ। ਸੋ ਦਸ ਤਰ੍ਹਾਂ ਦੇ ਕਾਗਜ਼ ਅਸੀਂ ਦੱਸਤੇ, ਦਸਾਂ ਚੋਂ ਕੋਈ ਤਾਂ ਕਿਸੇ ਕੋਲ ਹੋਏਗਾ।
ਕੋਈ ਟਾਈਮ ਕੋਈ ਟਾਈਮ ਦਿੱਤਾ ਇੰਨੇ ਕੁ ਟਾਈਮ ਦੇ ਵਿੱਚ?
ਟਾਈਮ ਇਸ ਤਰ੍ਹਾਂ ਜੀ, ਜਿਹੜਾ ਤਾਂ ਹੈਲਪ ਡੈਸਕ ਹੈ ਉਹ ਅਸੀਂ ਪੰਦਰਾਂ ਜੂਨ ਤੱਕ ਲਗਾ ਰਹੇ ਹਾਂ ਉੱਥੇ, ਕਿ ਨਾਮ ਜਿਹੜਾ ਲੁਧਿਆਣਾ ਇੰਪਰੂਵਮੈਂਟ ਟਰਸਟ 'ਚ। ਪਰ ਉਸ ਤੋਂ ਬਾਅਦ ਵੀ ਜੇ ਕੋਈ ਭਾਈ ਬੰਧੂ ਰਹਿ ਜਾਊਗਾ, ਉਹ ਜਾਵੇ, ਪਰ ਉਹਨੂੰ ਹੈਲਪ ਡੈਸਕ ਦੀ ਸਹੂਲਤ ਨਹੀਂ ਮਿਲਣੀ। ਤੇ ਜਿਹੜੀ O T S ਦੀ ਸਕੀਮ ਆ, ਉਹਦੀ ਈਓ ਸਾਹਿਬ ਕਿਹੜੀ ਹੈ ਲਾਸਟ ਡੇਟ?
ਸਰ, ਇਕੱਤੀ ਜੁਲਾਈ ਤੱਕ ਅਪਲਾਈ ਕਰ ਸਕਦੇ ਆ।
ਜਿਹੜੇ O T S ਵਾਲੇ ਆ, ਜਿਨ੍ਹਾਂ ਨੂੰ ਅਲਾਟ ਹੋਇਆ ਹੋਇਆ, ਜਿਨ੍ਹਾਂ ਨੇ ਉਸ O T S 'ਚ ਜਾਣਾ, ਉਹ ਇਕੱਤੀ ਜੁਲਾਈ ਤੱਕ ਅਖੀਰਲੀ ਡੇਟ ਹੈ। ਪਰ ਜਿਹੜਾ ਹੈਲਪ ਡੈਸਕ ਹੈ, ਤਾਂ ਕਿ ਉਹਨੂੰ ਕਿਤੇ ਲਾਈਨ 'ਚ ਨਾ ਕਿਤੇ ਨਾ, ਸਿਰਫ help desk X Y Z block ਲਈ ਲਗਾ ਰਹੇ ਆ, ਉਹ ਪੰਦਰਾਂ ਜੂਨ ਤੱਕ ਹੈ।
ਸਰ, ਲੁਧਿਆਣਾ ਇੰਪਰੂਵਮੈਂਟ ਟਰਸਟ ਵੈਰੀਫਿਕੇਸ਼ਨ ਕਰਾਉਣ ਤੋਂ ਬਾਅਦ ਟਰਸਟ ਉਹਨੂੰ ਇੱਕ ਅਲਾਟਮੈਂਟ ਲੈਟਰ ਦੇਗਾ, ਫਿਰ ਰਜਿਸਟਰੀ ਹੋਏਗੀ ਕਿ ਕਿਸ ਤਰੀਕੇ ਨਾਲ ਹੋਏਗਾ?
ਹਾਂਜੀ ਹਾਂਜੀ, ਅਲੋਟਮੈਂਟ ਲੈਟਰ।
ਪਹਿਲਾਂ ਅਲਾਟਮੈਂਟ ਲੈਟਰ ਹੋਏਗੀ, ਫਿਰ ਰਜਿਸਟਰੀ ਹੋਏਗੀ, ਪੂਰਾ ਪ੍ਰੋਸੈਸ ਫੋਲੋ ਹੋਏਗਾ।
ਸਰ, ਕਈਆਂ ਨੇ ਉੱਥੇ ਫਲੈਟ ਲੈ ਕੇ ਰੱਖ ਰੱਖ ਲਏ ਨੇ, ਰੈਂਟ ਤੇ ਦਿੱਤੇ ਹੋਏ ਨੇ, ਉਹਨਾਂ ਕੋਲ ਆਪਣਾ ਪ੍ਰੂਫ ਕੋਈ ਏਦਾਂ ਦਾ ਹੈ ਨਹੀਂ, ਉਹ ਕੀ ਕਰਨ?
ਨਹੀਂ, ਫਿਰ ਜੇ- ਜੇ ਰੈਂਟ ਤੇ ਦਿੱਤੇ ਹੋਏ ਆ, ਕਿਸੇ ਵਕਤ ਤਾਂ ਆਪ ਹੋਣਾ ਮਲ- ਮਾਲਕ, ਕਿਸੇ ਵੇਲੇ ਤਾਂ ਉਹਨੇ ਪਹਿਲਾਂ,
ਆਏ ਤੋਂ ਪਤਾ ਲੱਗੂਗਾ ਜੀ।
ਬਿਹਤਰ ਦੇ ਨਾਮ ਤੇ ਆਉਂਦਾ ਹੋਊ।
ਇਹ ਤਾਂ ਹੈ ਨਹੀਂ ਵੀ ਪਹਿਲਾਂ ਉਹਨੇ ਕਬਜ਼ਾ ਕਰਕੇ ਛੇ ਮਹੀਨਿਆਂ ਬਾਅਦ ਕਹਿ ਦਿੱਤਾ ਵੀ, ਸੋ ਕੁਝ ਤਾਂ ਪ੍ਰੂਫ ਦਵੇ ਨਾ, ਹਾਂ, ਕਿ ਇਹ ਵੀ ਉਹ ਮਾਲਕ ਹੈ, ਉਹ ਤਾਂ ਸਾਨੂੰ ਦੇਖਣਾ ਪਏਗਾ ਨਾ। ਹੋਰ ਦੱਸੋ ਜੀ ਕੁਝ? ਚਲੋ ਠੀਕ ਹੈ ਜੀ।
ਸਰ, ਇੱਕ ਅ, ਇਸ ਵੇਲੇ ਮਾਹੌਲ ਜਿਹੜਾ ਪੈਨਿਕ ਹੋ ਰਿਹਾ ਵਾ, ਮਾਹੌਲ ਜਿਹੜਾ।